ਪੰਜਾਬ ਦੇ ਅੰਦਰ ਪੈਡੀ ਦੇ ਸੀਜ਼ਨ ਨੂੰ ਲੈ ਕੇ ਜਿਹੜੀ ਪਰਚੋਰਮੈਂਟ ਦਾ ਸੀਜ਼ਨ ਅੱਜ ਸ਼ੁਰੂ ਹੋਇਆ ਸੋ ਪਹਿਲੀ ਅਕਤੂਬਰ ਤੋਂ ਪੰਜਾਬ ਦੇ ਅੰਦਰ ਪੈਡੀ ਦਾ ਜਿਹੜਾ ਉਹ ਸੀਜ਼ਨ ਸ਼ੁਰੂ ਹੋਦਾ ਖੇਰਦਾ ਸੋ ਅੱਜ ਦੀ ਸ਼ੁਰੂਆਤ ਹੋਈ ਹੈ ਪੰਜਾਬ ਦੇ ਅੰਦਰ ਮਾਨਜੂਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਅੱਜ ਉਹਨਾਂ ਦੇ ਰੈਜ਼ਿਡੈਂਸ ਵਿਕੇ ਲੰਬੀ ਮੀਟਿੰਗ ਚੱਲੀ ਸੋ ਇਸ ਮੀਟਿੰਗ ਦੇ ਦੌਰਾਨ ਪੰਜਾਬ ਦੇ ਸਮੁੱਚੇ ਮਾਨਜੂ ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਦੇ ਕੋਲ ਪ੍ਰਕਿਊਰਮੈਂਟ ਨੂੰ ਲੈ ਕੇ ਜਿਹੜਾ ਫੀਡਬੈਕ ਲੈ ਗਈ ਆ ਕਿ ਮੰਡੀ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕਿਸਾਨ ਨੇ ਆ ਜਾਣਾ ਮੰਡੀਆਂ ਸ਼ੁਰੂ ਕਰ ਦਿੱਤਾ ਚਾਹੇ ਕੋਈ ਮੰਡੀ ਚ ਪਾਣੀ ਦਾ ਸਵਾਲ ਆ ਚਾਹੇ ਕੋਈ ਮੈਡੀਸਨ ਦਾ ਸਵਾਲ ਆ ਸੋ ਮਲਟੀ ਕਿਸਮ ਦੀਆਂ ਜਿਹੜੀਆਂ ਲੋੜਾਂ ਨੇ ਮੰਡੀ ਦੇ ਅੰਦਰ ਉਹਨਾਂ ਨੂੰ ਲੈ ਕੇ ਡਿਊਟੀ ਕਮਿਸ਼ਨਰਸ ਕੋਲ ਸੂਚੇ ਪੰਜਾਬ ਦੇਆਂ ਤੋਂ ਮੁੱਖ ਮੰਤਰੀ ਜੀ ਨੇ ਬੀਸੀ ਤਰ੍ਹਾਂ ਹੀ ਫੀਡਬੈਕ ਲਈ ਆ ਸੋ ਕਿਉਂਕਿ ਅੱਜ ਪਹਿਲਾ ਦਿਨ ਸੀਗਾ ਸੋ ਅੱਜ ਪੰਜਾਬ ਦੇ ਅੰਦਰ ਚਾਰ ਥਾਵਾਂ ਤੇ ਚਾਰ ਥਾਵਾਂ ਤੇ ਜਿਹੜੀ ਉਹ ਪੈਡੀ ਦੀ ਪ੍ਰੋਕurement ਹੋਈ ਆ ਚੱਬੇ ਹਾਲ ਚ ਹੋਈ ਆ ਰਾਜਪੁਰੇ ਚ ਹੋਈ ਆ ਸਨੋਰੀ ਚ ਹੋਈ ਆ ਸਨੌਰ ਚ ਹੋਈ ਆ ਸੋ ਲਗਾਤਾਰ ਇਹਦੇ ਉੱਤੇ ਅਧਿਕਾਰੀ ਸਵਾਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਨੇ ਨਿਰਦੇਸ਼ ਦਿੱਤੇ ਆ ਕਿ ਇਹਨਾਂ ਦਿਨਾਂ ਦੇ ਦੌਰਾਨ ਜਿਹੜਾ ਅਫੀਸਰੀ ਅਫੀਸ ਅਫੀਸਰ ਜਿਹੜਾ ਕੰਮ ਹੈ ਉਹ ਵੀ ਚੱਲਦਾ ਰਹੇ ਲੇਕਿਨ ਵਧੇਰੇ ਧਿਆਨ ਜਿਹੜਾ ਹੈ ਉਹ ਪ੍ਰੋਕਿਊਰਮੈਂਟ ਨੂੰ ਆ ਸਾਹਮਣੇ ਰੱਖ ਕੇ ਦਿੱਤਾ ਜਾਵੇ ਸੋ ਮੈਨੂੰ ਲੱਗਦਾ ਕਿ ਅੱਜ ਸ਼ੁਰੂਆਤ ਹੋਈ ਹੈ ਬਹੁਤ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਤੋਂ ਇਦਾਂ ਦੀ ਫੀਡਬੈਕ ਮਿਲੀ ਹੈ ਕਿ ਜਿੱਥੇ ਆਜੇ 5-6 ਦਿਨ ਤੋਂ ਬਾਅਦ ਜਿਹੜਾ ਹੈ ਉਹ ਪੈਡੀ ਨਹੀਂ ਆਣਾ ਸੋ ਕੁਝ ਜਿਹੜੇ ਜਿਹੜੇ ਐਡਵਾਂਸ ਨੇ ਉਹਨਾਂ ਦੇ ਵਿੱਚ ਅੱਜ ਸ਼ੁਰੂਆਤ ਦੀ ਜੋੜ ਮੈਨੂੰ ਲੱਗ ਕੇ ਹੋ ਗਈ ਹੈ ਸੋ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਜਿਹੜੇ ਉਹ ਪੈਸੇ ਪਾਏ ਜਾਣਗੇ ਸੋ ਇੱਕ ਤਾਂ ਇਹ ਹੈਗੀ ਆ ਜਿਹੜੀ ਉਹ ਉਮਰ ਲੈ ਕੇ ਦੂਸਰਾ ਸਾਡੇ ਆਰਤੀ ਭਰਾ ਜਿਹੜੇ ਸਟ੍ਰਾਈਕ ਤੇ ਨੇ ਪਿਛਲੇ ਦਿਨਾਂ ਤੋਂ ਉਹਨਾਂ ਦੇ ਨਾਲ ਚਾਰ ਪੰਜ ਦਿਨ ਪਹਿਲਾਂ ਵੀ ਮੀਟਿੰਗ ਕੀਤੀ ਸੀਗੀ ਅੱਜ ਵੀ ਉਹਨਾਂ ਦੇ ਨਾਲ ਲੰਬੀ ਡਿਸਕਸ਼ਨ ਹੋਈ ਆ ਸੋ ਮਾਨਜੋਗ ਮੁੱਖ ਮੰਤਰੀ ਜੀ ਨੇ ਉਹਨਾਂ ਦੀਆਂ ਮੰਗਾਂ ਦੇ ਪਰਦੀ ਜੋ ਵੀ ਜੋ ਵਾਜ਼ਿਬ ਮੰਗਾਂ ਨੇ ਉਹਨਾਂ ਦੀਆਂ ਉਹਦੇ ਉੱਤੇ ਇਹ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਸਵਾਲ ਕਿਉਂਕਿ ਇਹ ਸਿੱਧਾ ਸਟੇਟ ਨਾਲ ਜੁੜਦੇ ਸਵਾਲ ਨਹੀਂ ਜਿਹੜੇ ਮਿਲਰ ਦੇ ਸਵਾਲ ਨੇ ਤਿਆਰਤੀਆਂ ਦੇ ਸਵਾਲ ਨੇ ਐਫਸੀ ਨਾਲ ਕੇਂਦਰ ਨਾਲ ਜੋ ਮਤਲਬ ਜਿਹੜੇ ਜੁੜਦੇ ਸਵਾਲ ਆ ਸੋਹਣਾ ਸਵਾਲਾਂ ਦੇ ਉੱਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੁਹਾਡੇ ਨਾਲ ਖੜਾਂਗੇ ਤੇ ਤੁਸੀਂ ਆਪਣੀ ਜਿਹੜੀ ਆ ਉਹ ਜਿਹੜੇ ਕੰਮ ਹੈ ਮੰਡੀਆਂ ਦੇ ਅੰਦਰ ਉਹ ਸੀਜ਼ਨ ਸ਼ੁਰੂ ਹੋ ਚੁੱਕਿਆ ਤੁਸੀਂ ਆਪਣਾ ਕੰਮ ਸ਼ੁਰੂ ਕਰੋ ਸੋ ਚੰਗੇ ਮਾਹੌਲ 'ਚ ਗੱਲਬਾਤ ਹੋਈ ਆ ਉਹ ਕਹਿ ਕੇ ਕਿ ਅਸੀਂ ਸਾਨੂੰ ਇੱਕ ਦਿਨ ਤੁਸੀਂ ਦਿਓ ਅਸੀਂ ਆਪਣੇ ਇਹ ਤੇ ਵਿਚਾਰ ਕਰਕੇ ਇੱਕ ਦੋ ਦਿਨ ਦੇ ਅੰਦਰ ਤੁਹਾਨੂੰ ਮਤਲਬ ਕੋਈ ਸਨਿਆਰ ਮੱਲ ਲਾ ਕੇ ਤਾਂ ਦੁਬਾਰਾ ਮੀਟਿੰਗ ਤੇ ਲੋੜ ਪੈਗੀ ਮੀਟਿੰਗ ਵੀ ਕੀਤੀ ਜਾ ਸਕਦੀ ਆ ਸੋ ਆ ਮੂਲ ਰੂਪ ਦੇ ਵਿੱਚ ਹਰ ਵੱਲੋਂ ਪ੍ਰੋਕਿਉਰਮੈਂਟ ਨੂੰ ਲੈ ਕੇ ਕੋਈ ਕਸਰ ਵਾਕੀ ਨਹੀਂ ਛੱਡੀ ਜਾਏਗੀ ਹਰ ਕਿਸਮ ਦੀ ਜਿਹੜੀ ਮੰਡੀ ਦੀ ਲੋੜ ਆ ਕਿਸਾਨ ਦੀ ਲੋੜ ਆ ਮਜ਼ਦੂਰ ਦੀ ਲੋੜ ਆ ਆਰਟੀ ਦੀ ਲੋੜ ਆ ਮਿਲਰ ਦੀ ਆ ਉਹਨੂੰ ਪੂਰਾ ਕਰਾਂਗੇ ਜਿਹੜਾ ਸਟੇਟ ਦੇ ਲੈਵਲ ਦੀ ਗੱਲ ਆ ਸੋ ਨਾਲ ਦੀ ਨਾਲ ਜਿਹੜਾ ਉਹ 1 ਰੁਪਿਆ ਜਿਹੜੇ ਮਜ਼ਦੂਰ ਨੇ ਲੋਡਿੰਗ ਦਾ ਕੰਮ ਕਰਦੇ ਆ ਉਹ ਵੀ ਮੰਡੀ ਬੋਰਡ ਵੱਲੋਂ ਜਿਹੜੀ ਉਹ ਸਪਾਰਸ ਮਤਲਬ ਕੀਤੀ ਗਈ ਆ ਤੇ ਅੱਜ ਉਹ ਫਾਈਨਲ ਵੀ ਹੋ ਗਿਆ 1 ਰੁਪਿਆ ਉਹਨਾਂ ਦਾ ਜਿਹੜਾ ਉਹ ਪਰ ਬੋਰੀ ਮਤਲਬ ਜਿਹੜੀ ਉਹ 35 ਕਿਲੋ ਦੇ ਚੁਕਦੇ ਆ ਉਹਦੇ ਤੋਂ ਤੁਹਾਨੂੰ ਮਿਲੇਗੀ ਸੋ ਮੋٹے ਤੌਰ ਦੇ ਉੱਤੇ ਬਸ ਮੈਂ ਇਹੀ ਬਰੀਫ ਕਰਨਾ ਚਾਹਨਾ ਕਿ ਸੀਜ਼ਨ ਦੇ ਲਈ ਆਮਨ ਜੋਗ ਮੁੱਖ ਮੰਤਰੀ ਜੀ ਨੇ ਬੜੀ ਸਪਸ਼ਟ ਕਿਹਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਡੀਜ਼ ਦਿੱਕਤ ਨਾ ਆਵੇ ਇਹਦੇ ਲਈ ਪਹਿਲ ਕਦਮੀਆਂ ਜਿਹੜੀਆਂ ਅਸੀਂ ਕੀਤੀਆਂ ਨੇ ਉਹਨੂੰ ਹੋਰ ਅਪਡੇਟ ਮਤਲਬ ਮਲਕ ਜਿਹੜਾ ਉਹ ਗਾਂ ਕੀਤਾ ਜਾਵੇ ਜਿੱਥੇ ਜਿੱਥੇ ਕੋਈ ਲੋੜ ਬਣਦੀ ਆ ਸੋ ਸਾਰੇ ਅਧਿਕਾਰੀ ਸਬੰਨ ਜਿਹੜੇ ਆ ਉਹ ਡਿਪਿਊਟ ਕਰ ਦਿੱਤੇ ਗਏ ਆ ਮੁਲਾਜ਼ਮ ਡਿਪਿਊਟ ਕਰ ਦਿੱਤੇ ਗਏ ਆ ਤੋਂ ਇਹਨਾਂ ਦਿਨਾਂ ਦੇ ਦੌਰਾਨ ਅਸੀਂ ਵੀ ਸਾਰੇ ਮੰਡੀਆਂ ਦੇ ਨਿੜਕੜ ਅੰਦਰ ਜਿੱਦਿਹਾ ਸੀ ਸੋਰੇ ਨੂੰ ਲੈ ਕੇ ਸੀਐਮ ਨੇ ਅੱਛੀ ਵੀ ਲਿਖੀ ਸੈਂਟਰ ਨੂੰ ਸੋਰੇ ਨੂੰ ਲੈ ਕੇ ਗਿਆ ਕਿ ਕਿ ਸੋਕੇ ਜੀ ਕਰਨ ਉਸਤਾ ਵਗੜ ਜੇਗੀ ਉਹ ਕੀ ਕੁੜਾ ਨਹੀਂ لازਮੀ ਕਿਉਂਕਿ ਸਟੋਰੇਜ ਦੀ ਇੱਕ ਸਮੱਸਿਆ ਆ ਔਰ ਉਸ ਸਮੱਸਿਆ ਨੂੰ ਲੈ ਕੇ ਆ ਮਾਨਜੂਗ ਮੁੱਖ ਮੰਤਰੀ ਜੀ ਨੇ ਜੂਨੀਅਰ ਮਿਨਿਸਟਰ ਨਾਲ ਫੋਨ ਤੇ ਵੀ ਗੱਲ ਕੀਤੀ ਆ ਔਰ ਜਿਹੜਾ ਉਹ ਲੈਟਰ ਵੀ ਉਹਨਾਂ ਨੂੰ ਜਾਰੀ ਕੀਤਾ ਕਿਉਂਕਿ ਅਸੀਂ ਕੇਂਦਰੀ ਪੂਲ ਦੇ ਵਿੱਚ ਪੰਜਾਬ ਪ੍ਰੋਕਿਊਰਮੈਂਟ ਕਰਕੇ ਹਿੱਸਾ ਭਾਉਂਦਾ ਕੇਂਦਰੀ ਪੂਲ ਦੇ ਅੰਦਰ ਸੋ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਾ ਆਵੇ ਤੋਂ ਖਾਸ ਕਰਕੇ ਜਿਹੜਾ ਸਪੇਸ ਦਾ ਸਵਾਲ ਹੈ ਜਿਸ ਤਰ੍ਹਾਂ ਅਕਤੂਬਰ ਮਹੀਨਾ ਇਹਦੇ ਵਿੱਚ ਉਹਨਾਂ ਨੇ ਜਿਹੜਾ ਪਲਾਨ ਕੀਤਾ ਉਹ 18 ਤੋਂ ਇਹ ਮੇਲਾ ਹਰ ਰੋਜ਼ ਤੋਰਿਆ ਕਰਨਗੇ ਸੋ 31 ਦਸੰਬਰ ਤੱਕ ਪੰਜਾਬ ਦੇ ਅੰਦਰ 40 ਲੱਖ ਮੀਟਿਕ ਟਨ ਜਿਹੜੀ ਉਹ ਸਪੇਸ ਦੀ ਜਿਹੜੀ ਆ ਉਹ ਬਣਾਣੀ ਹੈ ਉਹਦੇ ਸਾਰੇ ਪਲਾਨ ਬਣ ਚੁੱਕੇ ਆ ਕਾ ਫਿਰ ਮਤਲਬ ਅਪਰਲ ਮਈ ਮਾਰਚ ਤੱਕ ਜਿਹੜਾ ਅਗਲਾ ਉਹ 90 ਲੱਖ ਮੀਟਿਕ ਟਨ ਦੀ ਸਪੇਸ ਦਾ ਜਿਹੜਾ ਪਲਾਨ ਬਣਿਆ ਹੋਇਆ ਸੋ ਇਹ ਕਹਦਾ ਹੋਰ ਵੀ ਸਬਸਟੀਟਿਊਟ ਆ ਉਹਦੇ ਉੱਤੇ ਵੀ ਅੱਜ ਮਤਲਬ ਵਿਚਾਰ ਕੀਤੀ ਆ ਸੋ ਸਪੇਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਭਰਮ ਜਿਹੜਾ ਆ ਉਹ ਮੈਂ ਸਮਝਦਾ ਵੀ ਹੁਣ ਨਹੀਂ ਹੈਗਾ ਸੋ ਵੈਸੇ ਵੀ ਜਿਹੜੀ ਮਿਲਿੰਗ ਆ ਉਹ ਸਾਡੇ ਮਿਲਰ ਜੜੇ ਆ ਉਹ ਦਸੰਬਰ ਦੇ ਅੰਦਰ ਕਰਦੇ ਆ ਤੇ ਉਦੋਂ ਤੱਕ ਤਾਂ ਕਾਫੀ ਸਪੇਸੇ ਬਣ ਜੂਗੀ ਸੋ ਬਸ ਮੈਂ ਚਾਹੇ ਮਿਲਰਸ ਨੇ ਸਾਡੇ ਚਾਹੇ ਆਰਤੀ ਨੇ ਚਾਹੇ ਸਾਡੇ ਮਜ਼ਦੂਰ ਨੇ ਤਾਂ ਉਹਨਾਂ ਨੂੰ ਰਿਕਵੈਸਟ ਆ ਵੀ ਉਹ ਆਪਣੇ ਆਪਣੇ ਕੰਮ ਤੇ ਆਰਤੀ ਆ ਕੇ ਕਹਿੰਦੇ ਗਏ ਨੇ ਹਨ ਚੱਕਣੀ ਹੈ ਆਰਤੀ ਆ ਹਾਂ ਨਹੀਂ ਮਤਲਬ ਦੇਖੋ ਹੁਣ 10 ਗੱਡੀਆਂ ਚੱਲ ਰਹੀਆਂ ਨੇ ਜਿਹੜਾ ਅਕਤੂਬਰ ਦਾ پلان ਮੈਂ ਤੁਹਾਡੇ ਨਾਲ ਸਾਂਝਾ ਕੀਤਾ ਉਹ 18 ਤੋਂ 20 ਦੇ ਕਰੀਬ ਗੱਡੀਆਂ ਦਾ ਸੋ ਇਹ ਇੱਕ ਪਲਾਨ ਹੈ ਸੋ ਮੈਨੂੰ ਲੱਗਦਾ ਹੈ ਵੀ ਇਹ ਮਤਲਬ ਜਿਹੜਾ ਕਿਉਂਕਿ ਕੱਲਾ ਪੰਜਾਬ ਦਾ ਇਸ਼ੂ ਨਹੀਂ ਇਹ ਭਾਰਤ ਦਾ ਇਸ਼ੂ ਹੈ ਸੋ ਪੰਜਾਬ ਦਾ ਕਿਸਾਨ ਪੰਜਾਬ ਦੇ ਲੋਕ ਕਿਸੇ ਤਰ੍ਹਾਂ ਦੀ ਖੱਜਲ-ਖੁਆਰੀ ਦਾ ਸ਼ਿਕਾਰ ਨਾ ਹੋਣ ਇਹਦੇ ਲਈ ਮਾਰਜੁਗ ਮੁੱਖ ਮੰਤਰੀ ਜੀ ਨੇ ਪੂਰਾ ਤੰਦੇਈ ਨਾਲ ਸੈਂਟਰ ਦਾ ਕੇਵਲਸਾਰ ਰੱਖਿਆ ਸਾਡੀਆਂ ਡਿਊਟੀਆਂ ਲਾਈਆਂ ਨੇ ਤੋ ਆਰਟੀਕ ਜਾਰੀ ਰਹੀ ਦੀ ਖਤਮ ਕਰਤੀ ਹੈ ਜਿਹੜਾ ਅਦਮੀ ਹੈ ਅ ਨਹੀਂ ਚੰਗੇ ਮਾਹੌਲ ਚ ਗੱਲਬਾਤ ਹੋਈ ਹੈ ਬੜਾ ਸੁਖਾ ਮਾਹੌਲ ਚ ਗੱਲਬਾਤ ਹੋਈ ਹੈ ਇਹ ਕਰ ਉਹਨਾਂ ਨੇ ਕਲੀਅਰ ਕੀਤੀ ਹੈ ਕਿ ਅਸੀਂ ਤੁਹਾਡੀ ਗੱਲ ਦੇ ਨਾਲ ਡਟ ਕੇ ਖੜੇ ਹਾਂ ਜਿੱਥੇ ਤੁਸੀਂ ਕਹੋਗੇ ਅਸੀਂ ਤੁਹਾਡੀ ਗੱਲ ਰੱਖਣ ਲਈ ਜਾਵਾਂਗੇ ਤੁਸੀਂ ਆਪਣਾ ਕੰਮ ਜਾਰੀ ਕਰੋ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਥੱਲੇ ਗੱਲ ਕਰਕੇ ਸਾਨੂੰ ਇੱਕ ਦਿਨ ਦਾ ਟਾਈਮ ਦੇ ਬਾਹਰ ਆ ਕੇ ਬੰਦੀ ਕੋਲ ਜਿਹਾ ਸਟ੍ਰਾਈਕ ਵੀ ਕੋਲ ਜਿਹਾ ਕਹਿੰਦੇ ਸਾਡੀ ਸਟ੍ਰਾਈਕ ਜਰੀ ਚੱਲ ਰਹੀ ਸੀ ਉਹ ਜਾਰੀ ਰਹੀ ਨੀ ਮੈਂ ਤਾਂ ਕਿਹਾ ਹੀ ਨਹੀਂ ਬਸ ਸਟ੍ਰਾਈਕ ਦਾ ਉਹਨਾਂ ਨੇ ਖਤਮ ਕੀਤੀ ਹੈ ਉਹਨਾਂ ਨੇ ਸਾਡੇ ਕੋਲ ਇੱਕ ਦਿਨ ਮੰਗੇ ਆ ਸੋ ਬਾਹਰ ਆ ਕੇ ਉਹਨਾਂ ਨੇ ਕੀ ਕਹਿਣਾ ਇਹ ਉਹਨਾਂ ਦਾ ਦਇਤਵ ਹੈ ਸੋ ਮੈਂ ਜੋ ਅੰਦਰ ਗੱਲਬਾਤ ਹੋਈ ਹੈ ਕਿ ਚੰਗੇ ਮਾਹੌਲ ਚ ਹੋਈ ਹੈ ਚੰਗਾ ਡਿਸਕਸ਼ਨ ਹੋਈ ਹੈ ਬੜੀ ਹੈਲਦੀ ਡਿਸਕਸ਼ਨ ਹੋਈ ਹੈ ਔਰ ਉਹਨਾਂ ਨੇ ਟਾਈਮ ਵੀ ਲਿਆ ਸੋ ਸਾਡਾ ਆਪਣੇ ਲੋਕ ਨੇ ਆਪਣੇ ਭੈਣ ਭਰਾ ਨੇ ਸੋ ਜਿਹੜਾ ਵੀ ਸਵਾਲ ਆ ਸੀ ਉਹਦੇ ਨਾਲ ਖੜੇ ਹੁਣ ਅਸੀਂ ਕੋਸ ਸਕਦਾ ਨਹੀਂ ਮਿੱਟੂ ਕਿੰਨੇ 36 ਸੈਂਟਰ ਪੂਰੀ ਕੰਪਨੀ ਐ 10 ਦਿਨ ਪਹਿਲੇ ਅਸੀਂ ਪੈਸੇ ਦੇ ਸਟੇਟ ਦਾ ਇਸ਼ੂ ਦੇਖੋ ਹਰੇਕ ਨੇ ਆਪਣੀ ਆਪਣੀ ਇੱਛਾ ਮੁਤਾਬਕ ਕੋਰ ਕਿਨੂੰ ਖੋਜ ਕਰਨੀ ਕੀ ਕਹਿੰਦਾ ਇਹ ਤਾਂ ਉਹਨਾਂ ਦਾ ਆਪਣਾ ਫੈਸਲਾ ਹੈਗਾ ਪਰ ਮੈਂ ਜੋ ਤਲਕ ਕੀਤਾ ਨੇ ਤੇ ਜਿਹਨੂੰ ਪੰਜਾਬੀ ਵੀ ਜਾਣਦੇ ਆ ਵੀ ਅਸੀਂ ਕੇਂਦਰੀ ਪੂਲ ਦੇ ਵਿੱਚ ਪ੍ਰਕ्योरਮੈਂਟ ਕਰਕੇ ਹਿੱਸਾ ਪਾਨੇ ਆ ਸੋ ਕੇਂਦਰ ਨਾਲ ਜੁੜੇ ਮੈਂ ਸਵਾਲ ਨੇ ਸੋ ਉਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਆਪਣੇ ਜਿਹੜੇ ਸੰਬੰਧਿਤ ਫੈਕਲਟੀਆ ਨੇ ਉਹਨਾਂ ਦੇ ਨਾਲ ਅੱਜ ਅਜੇ ਮਾਈਨਰ ਹੋਈ ਆ ਕਿਉਂਕਿ ਅੱਜ ਪਹਿਲਾ ਦਿਨ ਆ ਸੋ ਨਮੀ ਵੀ ਆ ਕਿਹੜਾ ਤਰ੍ਹਾਂ ਦੇ ਮਤਲਬ ਅਜੇ ਕੁਝ ਜ਼ਿਲ੍ਹਿਆਂ 'ਚ ਸ਼ੁਰੂ ਵੀ ਨਹੀਂ ਹੋਇਆ ਸੋ ਦੋ ਤਿੰਨ ਦਿਨ ਦੇ ਵਿੱਚ ਵਿੱਚ ਮੈਨੂੰ ਲੱਗਦਾ ਵੀ ਇਹ ਸੀਜ਼ਨ ਜਿਹੜਾ ਹੁਲੀ ਤੇ ਆ ਜੇ ਠੀਕ ਹੈ ਥੈਂਕ ਯੂ ਜਿਹੜਾ ਸਾਨੂੰ ਕੇਂਦ ਦਾ ਟਾਰਗੇਟ ਮਿਲਿਆ ਆ ਉਹ 185 ਲੱਖ ਮੀਟਰ ਟੰਡਾ ਅਸੀਂ 190 ਲੱਖ ਮੀਟਰ ਟੰਡਾ ਇੰਤਜ਼ਾਮ ਕੀਤਾ ਪੰਜਾਬ